ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ fateh। ਸਾਧ ਸੰਗਤ ਜੀ, ਇੱਕ ਦਿਨ ਜਦੋਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਉਹਨਾਂ ਦੇ ਭਾਈ ਬਾਲਾ ਜੀ ਤੇ ਨਾਲ ਹੀ ਉਹਨਾਂ ਦੇ ਭਾਈ ਮਰਦਾਨਾ ਜੀ ਹਨ। ਸਤਿਗੁਰ ਮਹਾਰਾਜ ਜੀ ਕਹਿਣ ਲੱਗੇ ਕਿ ਇਸ ਦੁਨੀਆ ਦੇ ਵਿੱਚ ਜਿੰਨੀ ਵੀ ਸ੍ਰਿਸ਼ਟੀ ਆ, ਜਿੰਨੇ ਵੀ ਲੋਕ ਆ, ਇਹਨਾਂ ਵੱਲ ਗੌਰ ਨਾਲ ਦੇਖੋ। ਭਾਈ ਸਾਹਿਬ ਜੀ, ਬਿਨਾਂ ਕਰਮਾਂ ਤੋਂ ਬੰਦੇ ਨੂੰ ਕੁਝ ਵੀ ਨਹੀਂ ਮਿਲਦਾ। ਜਿੰਨੀ ਵੀ ਮਾਲਕ ਨੇ ਸ੍ਰਿਸ਼ਟੀ ਸਾਜੀ ਹੈ, ਵੇਖੋ ਤਾਂ ਸਹੀ, ਬਿਨਾਂ ਭਾਗਾਂ ਤੋਂ, ਬਿਨਾਂ ਕਰਮਾਂ ਤੋਂ ਕਿਸੇ ਨੂੰ ਕੁਝ ਨਹੀਂ ਮਿਲਦਾ। ਤੇ ਜੇ ਕੁਝ ਸਾਡੇ ਕਰਮਾਂ 'ਚ ਹੋਊਗਾ ਫਿਰ ਹੀ ਉਹ ਸਾਨੂੰ ਚੀਜ਼ ਮਿਲਣੀ ਆ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਜੀ ਕਿਰਪਾ ਕਰੋ, ਇਹਨੂੰ ਕਿਸੇ ਦ੍ਰਿਸ਼ਟਾਂਤ ਨਾਲ ਦੁਆਰਾ ਸਮਝਾਉਣ ਦਾ ਯਤਨ ਕਰੋ ਜੀ। ਮਹਾਰਾਜ ਜੀ ਕਹਿਣ ਲੱਗੇ ਕਿ ਪੁਰਾਤਨ ਸਰੋਤ, ਪੁਰਾਤਨ ਗ੍ਰੰਥ ਆ ਜਿਨ੍ਹਾਂ ਦੇ ਵਿੱਚ ਬਹੁਤ ਕੁਝ ਵੇਦਾਂ ਵਿੱਚ ਵੀ ਕਰਮਾਂ ਬਾਰੇ ਲਿਖਿਆ ਹੋਇਆ ਵਾ, ਸ਼ਾਸਤਰਾਂ ਵਿੱਚ ਲਿਖਿਆ ਹੋਇਆ ਕਿ ਇੱਕ ਕਥਾ ਆਉਂਦੀ ਆ ਲక్ష్ਮੀ ਦੀ ਤੇ ਕਰਮ ਦੇਵਤੇ ਦੀ। ਉਹ ਸਾਰੀ ਗੱਲ ਨੂੰ ਸਪਸ਼ਟ ਕਰ ਦਿੰਦੇ ਆ ਕਰਮਾਂ ਦੇ ਸਿਧਾਂਤ ਨੂੰ। ਹੋਇਆ ਕੀ ਕਿ ਇੱਕ ਵਾਰ ਲక్ష్ਮੀ ਤੇ ਕਰਮ ਦੇਵਤਾ, ਲక్ష్ਮੀ ਜੀ ਦਾ ਤੇ ਕਰਮ ਦੇਵਤੇ ਦਾ ਆਪਸ ਵਿੱਚ ਸੰਵਾਦ ਹੋ ਗਿਆ। ਸ਼ਬਦਾਂ ਦੀ ਲੜਾਈ ਵਿੱਚ ਲక్ష్ਮੀ ਜਿਹੜੀ ਆ ਆਪਣੀ ਮਹਾਨਤਾ ਦੱਸ ਕੇ ਕਹਿ ਰਹੀ ਸੀ ਕਿ ਮੈਂ ਤੇਰੇ ਨਾਲੋਂ ਵੱਡੀ ਆ, ਤੇ ਕਰਮ ਦੇਵਤਾ ਕਹਿ ਰਿਹਾ ਸੀ ਕਿ ਨਹੀਂ ਨਹੀਂ, ਮੈਂ ਵੱਡਾ ਵਾਂ। ਲక్ష్ਮੀ ਕਹਿਣ ਲੱਗੀ, ਨਹੀਂ ਮੈਂ ਵੱਡੀ ਆ, ਕਿਉਂਕਿ ਮੇਰੇ ਵਿੱਚ ਇਹ ਸਮਰੱਥਾ ਹੈ, ਇਤਨੀ ਸ਼ਕਤੀ ਹੈ ਕਿ ਮੈਂ ਕਿਸੇ ਕੰਗਾਲ ਨੂੰ ਸ਼ਾਹੂਕਾਰ ਬਣਾ ਸਕਦੀ ਹਾਂ। ਕਰਮ ਦੇਵਤਾ ਜਿਹੜੇ ਸੀ ਉਹ ਕਹਿੰਦੇ ਵੀ ਨਹੀਂ, ਮੇਰੇ ਤੋਂ ਬਗੈਰ ਤੂੰ ਕੁਝ ਵੀ ਨਹੀਂ ਕਰ ਸਕਦੀ। ਇਸ ਸ਼ਬਦਾਂ ਦੀ ਲੜਾਈ ਦਾ ਅੰਤ ਕਰਨ ਲਈ ਇੱਕ ਪਰਖ ਕਰਨ ਦੀ ਸ਼ਰਤ ਰੱਖੀ ਗਈ ਹੈ ਕਿ ਕਿਸੇ ਗਰੀਬ ਕੰਗਾਲ ਦੇ ਉੱਤੇ ਦੋਨੋਂ ਜਣੇ ਆਪ ਦੀ ਸ਼ਕਤੀ ਦਾ ਪ੍ਰਯੋਗ ਕਰਨਗੇ। ਹੋਇਆ ਕਿ ਭਈ ਕੋਈ ਲੱਕੜਹਾਰਾ ਜੰਗਲ ਦੇ ਵਿੱਚੋਂ ਲੱਕੜੀਆਂ ਕੱਟ ਕੇ ਆਪਣਾ ਗੁਜ਼ਾਰਾ ਕਰਿਆ ਕਰਦਾ ਸੀ ਤੇ ਲక్ష్ਮੀ ਜੀ ਨੇ ਆਖਿਆ, ਮੈਂ ਇਸ ਨੂੰ ਸ਼ਾਹੂਕਾਰ ਬਣਾਉਣ ਲੱਗੀ ਹਾਂ, ਦੇਖੀਏ ਕਿਵੇਂ ਕੰਗਾਲ ਤੋਂ ਧਨੀ ਬਣਦਾ ਏ। ਕਰਮ ਦੇਵਤੇ ਨੇ ਕਿਹਾ, ਤੂੰ ਕਰਕੇ ਦਿਖਾ, ਮੈਂ ਵੀ ਵੇਖਦਾ, ਤੂੰ ਐ ਕਰ ਨਹੀਂ ਸਕੇਂਗੀ। ਲక్ష్ਮੀ ਨੇ ਸ਼ਾਹੂਕਾਰਨੀ ਦਾ ਰੂਪ ਧਾਰਨ ਕਰਕੇ ਗਰੀਬ ਲੱਕੜਹਾਰੇ ਨੂੰ ਵੀ ਕੀ ਕੀਤਾ ਕਿ ਪੰਜ ਸੌ ਮੋਹਰਾਂ ਦੀ ਥੈਲੀ ਦਿੱਤੀ ਤੇ ਆਖਿਆ, ਲੈ ਭਾਈ ਤੂੰ ਇਹਦੇ ਨਾਲ ਆਪ ਦੀ ਗਰੀਬੀ ਦੂਰ ਕਰ ਲਵੀਂ। ਹੁਣ ਲੱਕੜਹਾਰਾ ਜਿਹਨੂੰ ਪੰਜ ਸੌ ਮੋਹਰਾਂ ਮਿਲ ਗਈਆਂ ਹੋਣ, ਉਹ ਬੰਦਾ ਕਿਵੇਂ ਨਾ ਖੁਸ਼ ਹੋਵੇਗਾ? ਕਿਉਂਕਿ baba nanak ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਇਹ ਧਨ ਆ, ਇਹਦੀ ਖਾਤਰ ਬੰਦਾ ਰੱਬ ਨੂੰ ਵੀ ਕਈ ਵਾਰੀ ਯਾਦ ਕਰਦਾ ਵੀ ਆ, ਨਹੀਂ ਕਰਦਾ। ਮੈਨੂੰ ਇਹ ਮਾਣ ਮਿਲ ਜੇ, ਤਾਣ ਮਿਲ ਜੇ, ਪੈਸਾ ਆ ਜੇ, ਤੇ ਨੌਕਰ ਚਾਕਰ ਸਾਰਾ ਕੁਛ ਧਨ ਦੀ ਖਾਤਰ ਫਿਰ ਬੰਦਾ ਨੌਕਰੀ ਕਰਦਾ ਵਾ, ਚੋਰ ਵੀ ਬਣ ਜਾਂਦਾ ਜਿਹਦੇ ਕੋਲ ਨਹੀਂ ਹੁੰਦਾ। ਇਹ ਪੈਸਾ ਕਿਸੇ ਨਾਲ ਨਹੀਂ ਜਾਂਦਾ ਭਾਈ ਮਰਦਾਨਾ ਜੀ, ਤੇ ਮਲਕੀਅਤ ਵੀ ਕਿਸੇ ਹੋਰ ਦੀ ਬਣ ਜਾਂਦੀ ਹੈ। ਤੇ ਉਹ ਵਕਤ ਹੋਇਆ ਕਿ ਵੀ ਉਹ ਜਿਹੜੀ ਲక్ష్ਮੀ ਸੀ ਜਿਹੜੀ ਸੀ ਨਾ, ਉਹਨੇ ਪੰਜ ਸੌ ਮੋਹਰਾਂ ਦੀ ਥੈਲੀ ਉਹਨੂੰ ਦੇ ਦਿੱਤੀ ਆ। ਲੱਕੜਹਾਰਾ ਖੁਸ਼ ਹੋ ਗਿਆ। ਉਹਨੇ ਇਹ ਥੈਲੀ ਇੱਕ ਮੈਲੇ ਜਿਹੇ ਕੱਪੜੇ ਵਿੱਚ ਲਪੇਟੀ ਆ ਤੇ ਕਹਿੰਦਾ ਵੀ ਅੱਜ ਮੈਂ ਆਪਣੀ ਘਰ ਵਾਲੀ ਨੂੰ ਜਾ ਕੇ ਦਵਾਂਗਾ, ਬਹੁਤ ਜ਼ਿਆਦਾ ਖੁਸ਼ ਹੋ ਜਾਵੇਗੀ ਕਿਉਂਕਿ ਸਾਰੀ ਜ਼ਿੰਦਗੀ ਗਰੀਬੀ ਵਿੱਚ ਕੱਢ ਦਿੱਤੀ ਹੈ। ਹੁਣ ਜਦੋਂ ਘਰੇ ਗਿਆ ਵਾ, ਘਰ ਪਹੁੰਚਿਆ ਵਾ, ਕੀ ਦੇਖਿਆ ਵੀ ਘਰ ਨੂੰ ਤਾਂ ਜਿੰਦਾ ਲੱਗਾ ਹੋਇਆ ਵਾ, ਤਾਲਾ ਲੱਗਾ ਹੋਇਆ ਵਾ, ਉਹਦੀ ਘਰ ਵਾਲੀ ਘਰ ਵਿੱਚ ਨਹੀਂ ਆ, ਉਹ ਜਿੰਦਾ ਲਾ ਕੇ ਕਿਤੇ ਗਈ ਹੋਈ ਆ। ਲੱਕੜਹਾਰੇ ਨੇ ਉਹ ਜਿਹੜੀਆਂ ਪੰਜ ਸੌ ਮੋਹਰਾਂ ਵਾਲੀ ਥੈਲੀ ਸੀ ਨਾ, ਉਹ ਕੰਧ ਦੇ ਉੱਪਰੋਂ ਦੀ ਆਪਣੇ ਘਰ ਵਿੱਚ ਸੁੱਟੀ ਆ। ਤੇ ਹੁਣ ਜਦੋਂ ਉਹਨੇ ਥੈਲੀ ਸੁੱਟੀ ਤੇ ਗੁਆਂਢਣ ਜਿਹੜੀ ਸੀ ਉਹਨੇ ਖੜਕਾ ਸੁਣ ਲਿਆ। ਹੁਣ ਜਿਸ ਬੰਦੇ ਕੋਲ ਪਹਿਲਾਂ ਪੈਸਾ ਹੋਵੇ ਨਾ, ਉਹਨੂੰ ਕੋਈ ਪਛਾਣ ਵੀ ਨਹੀਂ ਉਹਦੀ ਹੁੰਦੀ। ਤੇ ਇਹ ਸਿੱਕਿਆਂ ਦੇ ਖਣਕਣ ਦੀ ਆਵਾਜ਼ ਆ ਨਾ ਜਿਹੜੀ, ਇਹ ਬੰਦੇ ਕੋਲ ਪੈਸੇ ਨਾ ਹੋਵੇ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਂਭਣਾ ਕਿਵੇਂ ਆ ਪੈਸਾ, ਕਿਉਂਕਿ ਜਿਹਦੇ ਕੋਲ ਪੈਸਾ ਹੋਵੇ ਉਹਨੂੰ ਪਤਾ ਹੁੰਦਾ ਕਿ ਸਾਂਭਣਾ ਵਾ, ਲੁਕੋ ਕੇ ਰੱਖਣਾ ਵਾ, ਕਿਸੇ ਨੂੰ ਪਤਾ ਨਾ ਲੱਗੇ। ਤੇ ਜਿਹਨੂੰ ਪਤਾ ਹੀ ਨਹੀਂ ਵੀ ਪੈਸੇ ਨੂੰ ਸਾਂਭਣਾ ਕਿੱਦਾਂ, ਪੈਸਾ ਹੁੰਦਾ ਕੀ ਚੀਜ਼, ਤੇ ਉਹ ਉਹਨੂੰ ਕਿੱਦਾਂ ਪਤਾ ਲੱਗਦਾ। ਤੇ ਉਸੇ ਗਰੀਬ ਹੈਗਾ ਸੀ, ਲੱਕੜਹਾਰਾ ਹੈਗਾ ਸੀ। ਉੱਪਰੋਂ ਦੀ ਜਦੋਂ ਉਹਨੇ ਥੈਲੀ ਵਗਾ ਕੇ ਮਾਰੀ ਆ ਤੇ ਗੁਆਂਢਣ ਸੀ ਬੜੀ ਚਲਾਕ, ਖੜਾਕ ਸੁਣ ਲਿਆ ਉਹਨੇ। ਹੁਣ ਲੱਕੜਹਾਰਾ ਤਾਂ ਆਪਣੀ ਘਰਵਾਲੀ ਨੂੰ ਲੱਭਣ ਵਾਸਤੇ ਚਲਾ ਗਿਆ ਵਾ ਤੇ ਆਂਢ ਗੁਆਂਢ ਜਾਂ ਕਿਤੇ ਗਈ ਹੋਵੇਗੀ। ਉਹਨੂੰ ਖੁਸ਼ੀ ਵੀ ਮੈਂ ਉਹਨੂੰ ਦੱਸਾਂ ਛੇਤੀ ਛੇਤੀ, ਮੈਂ ਉਹਨੂੰ ਲੱਭ ਕੇ ਲੈ ਕੇ ਆਵਾਂਗਾ, ਸਾਰੀ ਗੱਲ ਦੱਸਾਂਗਾ। ਤੇ ਇਧਰੋਂ ਥੈਲੀ ਘਰ ਵਿੱਚ ਸੁੱਟੀ ਆ, ਲੱਕੜਹਾਰਾ ਚਲਾ ਗਿਆ ਵਾ। ਤੇ ਲੱਕੜਹਾਰੇ ਦੇ ਜਾਣ ਪਿੱਛੋਂ ਗੁਆਂਢਣ ਨੇ ਕੰਧ ਟੱਪ ਕੇ ਉਹ ਥੈਲੀ ਚੁੱਕ ਉੱਥੋਂ ਲਈ ਆ ਤੇ ਦੇਖਿਆ ਵੀ ਇਹਦੇ 'ਚ ਤੇ ਧਨ ਆ, ਇਹਦੇ ਵਿੱਚ ਤੇ ਪੈਸਾ ਮੋਹਰਾਂ ਨੇ, ਤੇ ਆਪਦੇ ਘਰ ਵਿੱਚ ਉਹਨੇ ਲੁਕਾ ਲਈ ਹੈ। ਜਦੋਂ ਵਾਪਸ ਆਇਆ ਲੱਕੜਹਾਰਾ ਤੇ ਉਹਦੀ ਘਰਵਾਲੀ, ਉਹਨਾਂ ਦੇਖਿਆ ਕਿ ਉੱਥੇ ਤਾਂ ਕੁਝ ਵੀ ਨਹੀਂ ਸੀ। ਘਰਵਾਲੀ ਲੱਕੜਹਾਰੇ ਨਾਲ ਲੜਦੀ ਆ ਵੀ ਤੂੰ ਮੂਰਖ ਨਿਕਲਿਆ, ਪੈਸੇ ਕੋਈ ਐਵੇਂ ਥੋੜੀ ਸੁੱਟ ਦੇਈਦੇ ਆ। ਲੱਕੜਹਾਰੇ ਨੇ ਬੜਾ ਪਸ਼ਚਾਤਾਪ ਕੀਤਾ, ਕਹਿੰਦਾ ਵੀ ਸੱਚਮੁੱਚ ਮੇਰੀ ਅਕਲ ਮਾਰੀ ਗਈ। ਪਸ਼ਚਾਤਾਪ ਕਰਦਾ ਹੋਇਆ, ਦੁਖੀ ਹੁੰਦਾ ਹੋਇਆ ਦੂਜੇ ਦਿਨ ਫੇਰ ਉਹ ਲੱਕੜਾਂ ਕੱਟਣੀ ਗਿਆ ਵਾ। ਤੇ ਲక్ష్ਮੀ ਕਹਿਣ ਲੱਗੀ, ਮਾਤਾ ਜਿਹੜੀ ਸੀ ਧਨ ਦੀ ਦੇਵੀ, ਉਹ ਕਹਿੰਦੀ ਵੀ ਹੁਣ ਵੀ ਤੈਨੂੰ ਜਿਹੜੀ ਮੈਂ ਥੈਲੀ ਦਿੱਤੀ ਸੀ ਤੂੰ ਫੇਰ ਕੱਟਣ ਕਿਉਂ ਆ ਗਿਆ? ਤੇ ਮੈਂ ਕਰਮ ਦੇਵਤੇ ਨਾਲ ਇਹ ਕਿਹਾ ਹੋਇਆ ਵੀ ਮੈਂ ਇਹਨੂੰ ਅਮੀਰ ਬਣਾ ਕੇ ਰਵਾਂਗੀ, ਤੇ ਇਹ ਤੇ ਫੇਰ ਲੱਕੜਾਂ ਕੱਟਣ ਡਿਆ ਹੋਇਆ ਵਾ, ਜਿਵੇਂ ਮਰਜ਼ੀ ਹੋ ਮੈਂ ਇਹਨੂੰ ਅਮੀਰ ਬਣਾਵਾਂਗੀ। ਉਹ ਫੇਰ ਸ਼ਾਹੂਕਾਰਨੀ ਦੇ ਰੂਪ ਵਿੱਚ ਆਈ ਆ ਤੇ ਕਹਿਣ ਲੱਗੀ ਵੀ ਤੈਨੂੰ ਮੋਹਰਾਂ ਦੀ ਥੈਲੀ ਦਿੱਤੀ ਸੀ ਕੱਲ, ਹੁਣ ਤੂੰ ਫੇਰ ਇੱਕ ਗਰੀਬ ਲੱਕੜਹਾਰੇ ਵਾਂਗ ਲੱਕੜਾਂ ਕੱਟ ਰਿਹਾ ਵਾਂ, ਐਨੇ ਪੈਸੇ ਤੈਨੂੰ ਕੱਲ ਦਿੱਤੇ ਆ, ਕਿੱਥੇ ਗਏ ਉਹ ਪੈਸੇ? ਅੱਜ ਜੰਗਲ ਵਿੱਚ ਫਿਰ ਤੂੰ ਲੱਕੜਾਂ ਕੱਟਣ ਲਈ ਤੁਰਿਆ ਫਿਰਦਾ ਵਾਂ।
ਇਸ ਨੇ ਮੋਹਰਾਂ ਦੇ ਗੁਆਚਣ ਦੀ ਸਾਰੀ ਗੱਲ ਜਿਹੜੀ ਉਹਨੂੰ ਸੁਣਾਈ ਹੈ। ਉਹਨੇ ਸੋਚਿਆ ਵੀ ਚੱਲ ਕੋਈ ਗੱਲ ਨਹੀਂ ਆ, ਦੂਜੀ ਵਾਰ ਇਹਨੂੰ ਅਮੀਰ ਬਣਾਉਣ ਲਈ ਹੀਰਿਆਂ ਦਾ ਕੀਮਤੀ ਹਾਰ ਜਿਹੜਾ ਉਹ ਦੇ ਦਿੰਨੀ ਆ। ਨਾਲ ਤਾੜਨਾ ਵੀ ਕੀਤੀ ਆ ਵੀ ਕੱਲ੍ਹ ਵਾਲੀ ਮੂਰਖਤਾ ਨਹੀਂ ਕਰਨੀ, ਇਹਨੂੰ ਗਵਾਉਣਾ ਨਹੀਂ ਆ। ਲੱਕੜਹਾਰੇ ਨੇ ਬੜੀ ਚੁਸਤੀ ਵਰਤੀ ਹੈ। ਆਪ ਦੇ ਵੱਲੋਂ ਕੀਮਤੀ ਜਿਹੜਾ ਹਾਰ ਸੀ ਨਾ, ਉਹਨੂੰ ਆਪ ਦੀ ਦਸਤਾਰ ਆਪ ਦੀ ਪੱਗ ਚੋਂ ਟੰਗ ਲਿਆ ਵਾ। ਗਰਮੀ ਬੜੀ ਪੈ ਰਹੀ ਹੈ ਤੇ ਪਾਣੀ ਵੇਖ ਕੇ ਪਾਣੀ ਪੀਣ ਤੇ ਇਸ਼ਨਾਨ ਕਰਨ ਦੀ ਇੱਛਾ ਜੀ ਪ੍ਰਗਟ ਹੋ ਗਈ ਹੈ। ਹਾਰ ਸਮੇਤ ਉਹ ਪੱਗ ਵੀ ਲਾਹ ਕੇ ਕਿਨਾਰੇ ਤੇ ਰੱਖੀ ਆ, ਪਰ ਹੁਣ ਧਿਆਨ ਪੱਗ ਵਿੱਚ ਸੀ ਵੀ ਕਿਤੇ ਕੋਈ ਪੱਗ ਹੀ ਚੱਕ ਕੇ ਨਾ ਲੈ ਜਾਵੇ, ਪੱਗ ਚੁੱਕਣ ਲਈ ਕੋਈ ਇਨਸਾਨ ਤਾਂ ਨਹੀਂ ਆਇਆ। ਪਰ ਕਰਮਾਂ ਦੀ ਮਾਰ ਐਸੀ ਪਈ ਆ ਬਈ ਜਿਹੜੀ ਇੱਕ ਇੱਲ ਆ ਨਾ, ਹਾਰ ਸਮੇਤ ਪੱਗ ਹੀ ਚੁੱਕ ਕੇ ਲੈ ਗਈ ਆ ਤੇ ਜਾ ਕੇ ਪੱਗ ਸਮੇਤ ਹਾਰ ਖਾਣ ਵਾਲੀ ਚੀਜ਼ ਸਮਝ ਕੇ ਆਪਦੇ ਆਲ੍ਹਣੇ 'ਚ ਰੱਖ ਦਿੱਤਾ ਵਾ। ਤੀਜੇ ਦਿਨ ਸਿਰੋਂ ਨੰਗਾ ਲੱਕੜਾਂ ਕੱਟਣ ਲਈ ਲੱਕੜਹਾਰਾ ਜੰਗਲ ਵੱਲ ਤੁਰਿਆ ਆ ਰਿਹਾ ਵਾ। ਗਰੀਬ ਆਦਮੀ ਸੀ, ਜਿਹੜੀ ਕੋਲ ਕੱਪੜਾ ਸੀ ਸਿਰ ਤੇ ਬੰਨ੍ਹਣ ਲਈ ਉਹ ਵੀ ਜਿਹੜਾ ਉਹਦੇ ਕੋਲੋਂ ਨਹੀਂ ਰਿਹਾ, ਉਹ ਵੀ ਢਾਈ ਕੁ ਮੀਟਰ ਦਾ ਉਹ ਗੁੰਮ ਹੋ ਗਿਆ ਵਾ। ਹੁਣ ਲక్ష్ਮੀ ਵੀ ਜਿਹੜੀ ਹੈ ਨਾ, ਇਹ ਸੋਚਾਂ 'ਚ ਪੈ ਗਈ ਆ ਵੀ ਮੈਨੂੰ ਦੋ ਵਾਰੀ ਇਹਨੂੰ ਅਮੀਰ ਬਣਾਇਆ ਵਾ, ਇਹ ਇਸ ਤਰ੍ਹਾਂ ਹੀ ਕਿਉਂ ਆ ਕੇ। ਜਦੋਂ ਉਹਨੇ ਸਾਰੀ ਗੱਲ ਉਹਨੂੰ ਫੇਰ ਪਤਾ ਲੱਗੀ ਤੇ ਉਹ ਕਹਿਣ ਲੱਗੀ ਵੀ ਮੈਂ ਤੈਨੂੰ ਆਖਿਆ ਸੀ ਵੀ ਖਿਆਲ ਰੱਖੀਂ, ਪਰ ਤੂੰ ਧਿਆਨ ਨਹੀਂ ਦਿੱਤਾ। ਫਿਰ ਲక్ష్ਮੀ ਜੀ ਨੇ ਆਖਿਆ ਵੀ ਚੱਲ ਕੋਈ ਗੱਲ ਨਹੀਂ ਆ, ਵੀ ਹੁਣ ਮੈਂ ਤੈਨੂੰ ਨਾ ਇੱਕ ਕੀਮਤੀ ਲਾਲ ਦਿੰਨੀ ਆ। ਉਹਨੂੰ ਇਸ ਵਾਰ ਉਹਨੇ ਉਹ ਲਾਲ ਜਿਹੜਾ ਨਾ ਤੂੰ ਉਹਨੂੰ ਸੰਭਾਲ ਕੇ ਖੜਨਾ। ਤੇ ਉਹਨੇ ਕੀ ਕੀਤਾ, ਆਪਦੀ ਕਮੀਜ਼ ਦੀ ਜਿਹੜੀ ਉੱਪਰਲੀ ਜੇਬ 'ਚ ਆ ਨਾ, ਉਹਦੇ 'ਚ ਉਹਨੇ ਲਾਲ ਪਾ ਲਿਆ। ਹੁਣ ਜਦੋਂ ਘਰੋਂ ਵਾਪਸ ਜਿਹੜਾ ਉਹ ਜਾ ਰਿਹਾ ਸੀ, ਰਸਤੇ 'ਚ ਪਾਣੀ ਦੀ ਪਿਆਸ ਲੱਗੀ ਉਹਨੂੰ, ਦਰਿਆ ਦੇ ਕਿਨਾਰੇ ਤੇ ਬੈਠ ਕੇ ਪਾਣੀ ਪੀਣਾ ਉਹਨੇ ਚਾਹਿਆ ਵਾ। ਤੇ ਜਦੋਂ ਪਾਣੀ ਪੀਣ ਲਈ ਝੁਕਿਆ ਏ, ਜੇਬ ਦੇ ਵਿੱਚੋਂ ਕੀਮਤੀ ਲਾਲ ਜਿਹੜਾ ਸੀ ਨਾ, ਉਹ ਪਾਣੀ 'ਚੋਂ ਡਿੱਗ ਪਿਆ ਏ, ਉਹ ਦਰਿਆ 'ਚੋਂ ਡਿੱਗ ਪਿਆ। ਉਹ ਜਦੋਂ ਉਹ ਲਾਲ ਸੀ ਨਾ ਜਿਹੜਾ ਡਿੱਗਾ, ਉਹ ਮੱਛੀ ਨੇ ਉਸੇ ਵੇਲੇ ਨਿਗਲ ਲਿਆ ਏ। ਬਹੁਤ ਦੁਖੀ ਹੋਇਆ ਵੀ ਮੇਰੇ ਨਾਲ ਇਹ ਕੀ ਹੋ ਰਿਹਾ ਵਾ। ਚੌਥੇ ਦਿਨ ਫੇਰ ਲੱਕੜਾਂ ਕੱਟਣ ਆ ਗਿਆ ਏ। ਲక్ష్ਮੀ ਜੀ ਫੇਰ ਮਿਲੇ ਆ, ਉਹਨੇ ਗੱਲਬਾਤ ਦੱਸੀ ਆ, ਸਾਰੀ ਗੱਲ ਕਹਿ ਸੁਣਾਈ ਆ। ਫਿਰ ਕਰਮ ਦੇਵਤਾ ਜਿਹੜੇ ਸੀ ਨਾ, ਉਹਨੇ ਲక్ష్ਮੀ ਨੂੰ ਪੁੱਛਿਆ ਵੀ ਤੂੰ ਆਖਿਆ ਸੀ ਮੈਂ ਇਹਨੂੰ ਅਮੀਰ ਕਰ ਦੇਵਾਂਗੀ, ਤੂੰ ਆਪ ਦਾ ਜ਼ੋਰ ਲਾਇਆ ਏ ਤੇ ਜ਼ੋਰ ਲਾ ਕੇ ਤੂੰ ਦੇਖਿਆ ਏ, ਪਰ ਹੁਣ ਵੇਖ ਲੱਕੜਹਾਰੇ ਨੂੰ ਕਿਵੇਂ ਮੈਂ ਅਮੀਰ ਬਣਾ ਸਕਦਾ। ਲక్ష్ਮੀ ਨੇ ਹਾਰ ਮੰਨਦਿਆਂ ਕਿਹਾ ਕਿ ਮੈਂ ਹੋਰ ਕੁਝ ਨਹੀਂ ਕਰ ਸਕਦੀ। ਫਿਰ ਉਹ ਕਰਮ ਦੇਵਤਾ ਕਹਿੰਦਾ ਵੀ ਦੇਖ, ਤੈਨੂੰ ਮੈਂ ਹੁਣ ਹੁਣੇ ਹੀ ਬਣਾ ਕੇ ਇਹਨੂੰ ਦਿਖਾਉਣਾ ਵਾ, ਇਹਨੂੰ ਕਿਵੇਂ ਲੱਕੜਹਾਰਾ ਜਿਹੜਾ ਅਮੀਰ ਬਣੇਗਾ। ਕਰਮ ਦੇਵਤਾ ਉਸ ਜੰਗਲ ਚੋਂ ਪਹੁੰਚ ਗਿਆ ਜਿੱਥੇ ਗਰੀਬ ਲੱਕੜਹਾਰਾ ਲੱਕੜਾਂ ਕੱਟ ਰਿਹਾ ਸੀ। ਕਿਸਮਤ ਬਾਰੇ ਸੋਚ-ਸੋਚ ਕੇ ਉਦਾਸ ਹੋ ਗਿਆ। ਕਰਮ ਦੇਵਤੇ ਨੇ ਆਮ ਆਦਮੀ ਦਾ ਜਿਹੜਾ ਰੂਪ ਧਾਰਿਆ ਏ, ਗਰੀਬ ਲੱਕੜਹਾਰੇ ਨੂੰ ਦੋ ਪੈਸੇ ਦਿੰਦੇ ਹੋਏ ਕਿਹਾ ਏ ਕਿ ਇਹਨਾਂ ਦੋ ਪੈਸਿਆਂ ਦਾ ਬਾਜ਼ਾਰ ਵਿੱਚੋਂ ਖਾਣ ਲਈ ਕੁਝ ਖਰੀਦ ਲਈਂ। ਦੋ ਪੈਸੇ ਲੈ ਕੇ ਲੱਕੜਹਾਰਾ ਬਾਜ਼ਾਰ ਚਲਿਆ ਗਿਆ ਏ।
ਕਹਿੰਦਾ ਵੀ ਚਲੋ ਭਲਾ ਬੰਦਾ ਟੱਕਰਿਆ ਏ ਮੈਨੂੰ ਜੰਗਲ 'ਚ, ਐਨੇ ਕੁ ਪੈਸੇ ਤਾਂ ਹੱਥ ਆਏ ਆ। ਇਹ ਬੰਦਾ ਜਿਹੜਾ ਸੀ ਮਾਸਾਹਾਰੀ ਸੁਭਾਅ ਦਾ ਸੀਗਾ ਤੇ ਦੋ ਪੈਸਿਆਂ ਦੀ ਇਹਨੇ ਕੀ ਮੱਛੀ ਖਰੀਦੀ ਆ। ਉਦੋਂ ਐਨੇ ਕੁ ਪੈਸਿਆਂ ਦੀ ਆ ਜਾਂਦੀ ਹੁੰਦੀ ਸੀ ਤੇ ਘਰੇ ਆ ਗਿਆ। ਤੇ ਉਹ ਜਿਹੜੀ ਉਹਨੂੰ ਮੱਛੀ ਮਿਲੀ ਆ, ਜਿਹਨੇ ਕੀਮਤੀ ਲਾਲ ਨਿਕਲਿਆ ਸੀ, ਜਦੋਂ ਆਪਣੀ ਘਰਵਾਲੀ ਨੂੰ ਕਹਿੰਦਾ ਏ ਵੀ ਅੱਜ ਤੂੰ ਨਾ ਕੋਈ ਹੈ ਨਹੀਂ ਸਬਜ਼ੀ ਤੇ ਇਹੋ ਹੀ ਬਣਾ ਲਵੀਂ, ਇਹ ਮੈਨੂੰ ਕਿਸੇ ਭਲੇ ਪੁਰਸ਼ ਨੇ ਮੈਨੂੰ ਪੈਸੇ ਦਿੱਤੇ ਸੀ ਤੇ ਮੈਂ ਉਹਦੀ ਖਰੀਦ ਕੇ ਲੈ ਆਇਆ ਵਾਂ। ਉਹ ਜਦੋਂ ਸਾਫ਼ ਸਫਾਈ ਕਰਕੇ ਉਹਦੀ ਤੇ ਉਹਨੇ ਮੱਛੀ ਜਿਹੜੀ ਚੀਰੀ ਆ ਤੇ ਉਹਦੇ ਪੇਟ ਚੋਂ ਉਹਨੂੰ ਕੀਮਤੀ ਜਿਹੜਾ ਲਾਲ ਉਹ ਲੱਭ ਗਿਆ ਵਾ। ਬਹੁਤ ਮਨ 'ਚ ਖੁਸ਼ੀ ਹੋਈ, ਇੰਨਾ ਖੁਸ਼ ਹੋਇਆ, ਉੱਚੀ ਉੱਚੀ ਕਹਿਣ ਲੱਗਾ ਵੀ ਲੱਭ ਗਿਆ, ਲੱਭ ਗਿਆ। ਜਦੋਂ ਉੱਚੀ ਉੱਚੀ ਉਹਨੇ ਆਖਿਆ ਨਾ ਲੱਭ ਗਿਆ, ਇਹ ਸੁਣ ਕੇ ਗੁਆਂਢਣ ਜਿਹੜੀ ਡਰ ਗਈ। ਉਹਨੇ ਸੋਚਿਆ ਵੀ ਕਹਿ ਰਿਹਾ ਵੀ ਚੋਰ ਲੱਭ ਗਿਆ। ਉਹਨੇ ਜਿਹੜੀ ਥੈਲੀ ਚੁਰਾਈ ਸੀ ਨਾ, ਉਹ ਡਰ ਗਈ। ਹੁਣ ਉਹਨੇ ਸੋਚਿਆ ਕਿ ਪੁਲਿਸ ਨਾ ਆ ਜੇ, ਮੈਨੂੰ ਫੜ ਕੇ ਨਾ ਲੈ ਜੇ। ਉਹਨੇ ਮੋਹਰਾਂ ਵਾਲੀ ਥੈਲੀ ਜਿਹੜੀ ਸੀ ਨਾ ਉਹਦੇ ਘਰ ਚੋਂ ਸੁੱਟਤੀ। ਤੇ ਫਿਰ ਜਦੋਂ ਉਹਨੇ ਖੜਾਕਾ ਸੁਣਿਆ ਵੀ ਕੁਛ ਵਿਹੜੇ 'ਚ ਡਿੱਗਾ ਏ, ਤੇ ਜਦੋਂ ਉਹਨੇ ਵੇਖਿਆ ਤਾਂ ਉਹ ਤੇ ਬਹੁਤ ਖੁਸ਼ ਹੋ ਗਿਆ ਵੀ ਉਹਦਾ ਗੁਆਚਾ ਹੋਇਆ ਜਿਹੜਾ ਧਨ ਆ ਉਹ ਵੀ ਉਹਨੂੰ ਮਿਲ ਗਿਆ ਵਾ। ਹੁਣ ਘਰ ਵਾਲੀ ਵੀ ਬਹੁਤ ਖੁਸ਼ ਜਿਹੜੀ ਆ ਉਹ ਰਹਿਣ ਲੱਗੀ ਕਿ ਸਾਡੇ ਘਰ ਵਿੱਚ ਤੇ ਕੋਈ ਕਮੀ ਨਹੀਂ ਆ, ਅਸੀਂ ਹੁਣ ਲੱਕੜਾਂ ਕੱਟਣ ਦਾ ਧੰਦਾ ਛੱਡ ਦਿਆਂਗੇ, ਪਰ ਜਿਹੜੀ ਆਂਢਣਾ ਗੁਆਂਢਣਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਣਾ ਚਾਹੀਦਾ ਵੀ ਅਸੀਂ ਅਮੀਰ ਹੋ ਗਏ ਹਾਂ। ਮੱਛੀ ਰਹਿਣ ਲਈ ਲੱਕੜਾਂ ਲੈਣ ਲਈ ਉਹ ਚਲਾ ਗਿਆ ਵਾ, ਸੁੱਕੀਆਂ ਲੱਕੜਾਂ ਤੋੜਨ ਲਈ। ਜਦੋਂ ਪਿੱਪਲ ਦੇ ਰੁੱਖ ਤੇ ਚੜ੍ਹਿਆ ਨਾ, ਇੱਲ ਦੇ ਆਲ੍ਹਣੇ ਚੋਂ ਹੀਰਿਆਂ ਦਾ ਹਾਰ ਵੀ ਪਿਆ, ਪੱਗ ਵੀ ਮਿਲ ਗਈ ਆ ਤੇ ਉਹ ਉਹਨੇ ਚੁੱਕ ਲਿਆ ਉਥੋਂ। ਬਹੁਤ ਖੁਸ਼ ਹੋਇਆ। ਲక్ష్ਮੀ ਜੀ ਨੇ ਨਿਸ਼ਚਾ ਕੀਤਾ ਕਿ ਵਾਕਈ ਸੱਚੀ ਗੱਲ ਆ, ਕਰਮਾਂ ਤੋਂ ਬਿਨਾਂ ਮੈਂ ਕਿਸੇ ਨੂੰ ਕੁਝ ਨਹੀਂ ਦੇ ਸਕਦੀ, ਜੇਕਰ ਦੇਵਾਂਗੀ ਵੀ ਤੇ ਉਹਦੇ ਕੋਲ ਨਹੀਂ ਰਵੇਗਾ। ਕਰਮ ਦੇਵਤਾ ਦੀ ਜਿੱਤ ਹੋਈ ਸੀ ਤਾਂ ਗੁਰਬਾਣੀ ਵਿੱਚ ਬਾਬੇ ਨੇ ਸਪਸ਼ਟ ਕੀਤਾ ਹੈ, ਵਿਣ ਕਰਮਾ ਕੇ ਮਿਲੇ ਲਈ, ਕਰਮਾਂ ਤੋਂ ਬਿਨਾਂ ਭਾਈ ਬੰਦੇ ਨੂੰ ਕੁਝ ਵੀ ਨਸੀਬ ਨਹੀਂ ਹੁੰਦਾ। ਐਵੇਂ ਹੀ ਸਤਿਗੁਰ ਮਹਾਰਾਜ ਜੀ ਜਦੋਂ ਦੁਨੀਆ ਨੂੰ ਤਾਰਦੇ ਹੋਏ ਕਾਫੀ ਅਰਸੇ ਤੋਂ ਬਾਅਦ ਰਾਏ ਭੋਏ ਦੀ ਤਲਵੰਡੀ ਆਏ ਆ, ਤਾਂ ਭਾਈ ਬਾਲਾ ਜੀ ਦੇ ਪਿਤਾ ਚੰਦਰਭਾਨ ਜੀ ਦੇ ਖੂਹ ਤੇ ਆ ਕੇ ਸੱਜ ਗਿਆ। ਉਸ ਸਮੇਂ ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ ਵੀ ਸਤਿਗੁਰ ਜੀ, ਘਰੋਂ ਨਿਕਲਿਆ ਬਹੁਤ ਸਮਾਂ ਬੀਤ ਗਿਆ ਏ, ਜੇਕਰ ਆਪ ਜੀ ਦੀ ਆਗਿਆ ਦੇਵੋ ਤੁਸੀਂ ਤਾਂ ਬਾਲ ਬੱਚਿਆਂ ਨੂੰ ਮਿਲਾਵਾਂ ਜੀ, ਉਡੀਕਦੇ ਹੋਣਗੇ। ਸਤਿਗੁਰ ਜੀ ਨੇ ਕਿਹਾ, ਮਰਦਾਨਿਆ, ਬਹੁਤ ਸਾਰੇ ਕਾਰਜ ਹਨ ਜਿਹੜੇ ਅਜੇ ਬਾਕੀ ਹਨ, ਘਰ ਜਾ ਕੇ ਪਰਿਵਾਰ ਦੇ ਮੋਹ ਵਿੱਚ ਨਾ ਫਸ ਜਾਈਂ, ਪਰਿਵਾਰ ਨੂੰ ਮਿਲਣਾ ਤੇ ਜਲਦ ਹੀ ਵਾਪਸ ਆ ਜਾਣਾ। ਭਾਈ ਮਰਦਾਨਾ ਜੀ ਨੇ ਸੱਤ ਬਚਨ ਕਹੇ ਆ ਤੇ ਚੱਲਣ ਲੱਗੇ ਆ ਤੇ ਮਨ ਵਿੱਚ ਖਿਆਲ ਆਇਆ ਵੀ ਐਨੇ ਲੰਮੇ ਸਮੇਂ ਬਾਅਦ ਘਰ ਜਾ ਰਿਹਾ ਵਾਂ, ਖਾਲੀ ਹੱਥ ਕਿਵੇਂ ਜਾਵਾਂਗਾ, ਖਾਲੀ ਹੱਥ ਜਾਵਾਂਗਾ ਚੰਗਾ ਨਹੀਂ ਲੱਗੇਗਾ।
ਸੱਚੇ ਪਾਤਸ਼ਾਹ ਜੀ ਨੇ ਬੇਨਤੀ ਕੀਤੀ, ਮਹਾਰਾਜ ਜੀ ਬਖਸ਼ਿਸ਼ ਕਰ ਦਿਓ, ਇੰਨੇ ਲੰਮੇ ਸਮੇਂ ਬਾਅਦ ਘਰੇ ਚੱਲਿਆ ਵਾਂ ਤਾਂ ਕੁਝ ਲੈ ਕੇ ਜਾਣਾ ਚਾਹੀਦਾ ਵਾ। ਹੁਣ ਦੇਖੋ ਇਹ ਕਰਮਾਂ ਦੀ ਖੇਡ ਆ। ਸਤਿਗੁਰ ਜੀ ਦੀ, ਭਾਈ ਮਰਦਾਨਾ ਜੀ ਦੀ, ਉਹਨਾਂ ਨੂੰ ਜਿਹੜੇ ਉਹਨਾਂ ਬੇਨਤੀ ਕੀਤੀ ਸੀ ਸੁਣ ਕੇ ਸਤਿਗੁਰ ਜੀ ਨੇ ਬਚਨ ਕੀਤੇ, ਮਰਦਾਨਿਆ ਇਹਨਾਂ ਰੋੜਾਂ ਦੀ ਬੁੱਕ ਭਰ ਕੇ ਪੱਲੇ ਬੰਨ੍ਹ ਲਾ ਤੇ ਇੱਥੇ ਨਾ ਖੋਲੀ, ਇਹਨਾਂ ਨੂੰ ਘਰੇ ਜਾ ਕੇ ਖੋਲਣਾ, ਤੇਰੀ ਇੱਛਾ ਪੂਰੀ ਹੋ ਜਾਵੇਗੀ। ਹੁਣ ਗੁਰੂ ਸਾਹਿਬ ਜੀ ਦੀ ਸਿੱਖਿਆ ਤੇ ਚੱਲਣ ਵਾਲੇ ਭਾਈ ਮਰਦਾਨਾ ਜੀ, ਉਹਨਾਂ ਨੇ ਹੁਕਮ ਮੰਨਿਆ, ਕੋਲ ਪਏ ਰੋੜਾਂ ਦਾ ਬੁੱਕ ਭਰ ਕੇ ਪੱਲੇ ਬੰਨ੍ਹ ਲਿਆ ਵਾ। ਘਰੇ ਗਏ ਆ। ਜਦੋਂ ਘਰੇ ਜਾ ਕੇ ਗੰਢ ਖੋਲੀ ਏ, ਕੀ ਦੇਖਿਆ ਸਾਧ ਸੰਗਤ ਜੀ, ਸਾਰੇ ਰੋੜੇ ਜਿਹੜੇ ਸੀ ਨਾ ਸੋਨਾ ਬਣ ਚੁੱਕੇ ਸੀ। ਭਾਈ ਮਰਦਾਨਾ ਜੀ ਇੰਨੇ ਪ੍ਰਸੰਨ ਹੋਏ, ਮਨ ਹੀ ਮਨ ਗੁਰਾਂ ਦੇ ਸ਼ੁਕਰਗੁਜ਼ਾਰ ਹੋ ਰਹੇ ਆ। ਹੁਣ ਜੇ ਗੁਰੂ ਦੀ ਸਿੱਖਿਆ ਬੰਦੇ ਦੇ ਅੰਦਰ ਵਸ ਜੇ, ਇੱਥੋਂ ਹੀ ਪਤਾ ਲੱਗਦਾ ਏ, ਜੇਤੀ ਸਿਰਠ ਪਾਈ ਵੇਖਾਂ ਵਿਣ ਕਰਮਾ ਕੇ ਮਿਲੇ ਨੇ, ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਬੰਦਾ ਗੁਰੂ ਦੀ ਸਿੱਖਿਆ ਮਨ ਵਿੱਚ ਵਸਾ ਲਵੇ, ਸੰਸਾਰਿਕ ਧਨ ਇਹ ਪਦਾਰਥ ਸੁੱਤੇ ਸਮਰਿੱਧੀ ਪ੍ਰਾਪਤ ਹੋ ਜਾਂਦੇ ਆ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਬੜਾ ਸੁੰਦਰ ਲਿਖਦੇ ਆ ਕਿ ਕਹਿ ਮਰਦਾਨਾ, ਕਿ ਜਦੋਂ ਭਾਈ ਮਰਦਾਨਾ ਜੀ ਨੇ ਕਿਹਾ ਵੀ ਖਾਲੀ ਹੱਥ ਗੁਰੂ ਸਾਹਿਬਾਂ ਜੀ ਘਰੇ ਜਾਣਾ ਠੀਕ ਨਹੀਂ, ਤੇ ਕਰਮਾਂ ਦੀ ਖੇਡ ਗੁਰੂ ਸਾਹਿਬ ਜੀ ਇਸ ਤਰ੍ਹਾਂ ਵਰਤਾ ਦਿੰਦੇ ਆ, ਜਿਹੜਾ ਕਰਮਾਂ ਚੋਂ ਨਾ ਹੋਵੇ ਉਹ ਵੀ ਗੁਰੂ ਸਾਹਿਬ ਜੀ ਦਿੰਦੇ ਆ, ਕਿਉਂਕਿ ਕਰਮ ਲਿਖਣ ਵਾਲਾ ਵਾਹਿਗੁਰੂ ਆਪ ਹੀ ਆ। ਉਹਨੇ ਕੀ ਲਿਖਣਾ ਏ, ਉਹ ਪਹਿਲਾਂ ਲਿਖ ਦਵੇ, ਉਹ ਬਾਅਦ ਚੋਂ ਲਿਖ ਦਵੇ। ਤਾਂ ਐਵੇਂ ਜਦੋਂ ਆਪਾਂ ਗੁਰੂ ਸਾਹਿਬ ਜੀ ਦੇ ਬਣ ਜਾਂਦੇ ਆ, ਫਿਰ ਸਾਰੀਆਂ ਦਾਤਾਂ ਹੀ ਆਪਾਂ ਨੂੰ ਸੁੱਧੇ ਸਿੱਧੇ ਪ੍ਰਾਪਤ ਹੋ ਜਾਂਦੀਆਂ ਨੇ। ਸ਼੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਇੱਕ ਕਥਾ ਆਉਂਦੀ ਹੈ ਕਿ ਇੰਨੇ ਲੰਮੇ ਸਮੇਂ ਬਾਅਦ ਭਾਈ ਮਰਦਾਨਾ ਜੀ ਘਰੇ ਜਾਂਦੇ ਆ, ਰੋੜਾਂ ਦੇ ਬੁੱਕ ਸੋਨਾ ਬਣਦੇ ਆ। ਬਾਕੀ ਇਹ ਤਾਂ ਚਲੋ ਬਾਹਰੀ ਪੱਖ ਹੋ ਗਿਆ। ਅੰਤਰੀਵ ਗੱਲ ਜਿਹੜੀ ਆ ਕਿ ਮੱਥ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਬੰਦਾ ਗੁਰੂ ਦੀ ਮੱਤ ਧਾਰਨ ਕਰ ਲਵੇ, ਸਿੱਖਿਆ ਸੁਣ ਲਵੇ, ਵੈਰਾਗ ਰੂਪੀ ਰਤਨ, ਗਿਆਨ ਰੂਪੀ ਜਵਾਹਰ ਵੰਨਣ ਰੂਪੀ ਮਾਣਕ ਮਿਲ ਜਾਂਦੇ ਨੇ। ਐ ਤਾਂ ਗੁਰਾਂ ਇੱਕ ਦੇ ਬਜਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਫਿਰ ਬੰਦਾ ਕਹਿੰਦਾ ਕਿ ਇੱਕ ਹੀ ਗੱਲ ਚਾਹੀਦੀ ਮੈਨੂੰ, ਰੱਬ ਕਦੇ ਨਾ ਭੁੱਲੇ, ਪਰਮਾਤਮਾ ਕਦੇ ਨਾ ਵਿਸਰੇ। ਤੇ ਬਾਕੀ ਰਹੀ ਦੁਨੀਆ ਦੇ ਲੋਕਾਂ ਦੀ ਗੱਲ, ਭਾਈ ਮਰਦਾਨਾ ਜੀ ਬਚਨ ਕਰਦੇ ਆ ਕਿ ਸਤਿਗੁਰ ਮਹਾਰਾਜ ਮੈਨੂੰ ਦੱਸੋ ਦੁਨੀਆ ਦੇ ਲੋਕਾਂ ਦਾ ਸੁਭਾਅ ਕੀ ਏ। ਉਦੋਂ ਮਹਾਰਾਜ ਜੀ ਕਹਿੰਦੇ ਆ, ਇਹ ਪੈਸੇ ਦੀ ਖਾਤਰ ਕਈ ਵਾਰੀ ਲੋਕ ਤਪੱਸਿਆ ਕਰਦੇ ਆ, ਤਪ ਕਰਦੇ ਆ। ਇੱਕ ਵਾਰੀ ਕੀਤਾ ਕੀ ਸੀ, ਇਸ ਤਰ੍ਹਾਂ ਹੀ ਕਿਸੇ ਗਰੀਬ ਨੇ ਜੋ ਲੱਕੜਾਂ ਕੱਟਣ ਦਾ ਕੰਮ ਕਰਦਾ ਸੀ, ਬੜਾ ਤਪ ਕੀਤਾ। ਭੋਲੇਨਾਥ ਸ਼ਿਵ ਜੀ ਦਾ ਉਪਾਸ਼ਕ ਸੀਗਾ, ਬਹੁਤ ਜ਼ਿਆਦਾ ਤਪ ਕੀਤਾ। ਆਪਦੇ ਪਰਿਵਾਰ ਦੇ ਤਿੰਨੇ ਜੀ ਜੰਗਲ ਵਿੱਚ ਬਹਿ ਕੇ ਸ਼ਿਵ ਜੀ ਦੀ ਭਗਤੀ ਕਰਨ ਲੱਗੇ। ਸੁਣ ਰੱਖਿਆ ਸੀ ਕਿ ਬਹੁਤ ਛੇਤੀ ਪ੍ਰਸੰਨ ਹੋ ਜਾਂਦੇ ਆ ਭੋਲੇਨਾਥ ਜੀ, ਤੇ ਹੋਇਆ ਵੀ ਕੁਝ ਐਦਾਂ ਹੀ। ਸੱਚੀ ਭਗਤੀ ਤੋਂ ਪ੍ਰਸੰਨ ਹੋ ਕੇ ਸ਼ਿਵ ਜੀ ਪ੍ਰਗਟ ਹੋਏ ਤੇ ਸਭ ਤੋਂ ਪਹਿਲਾਂ ਭਗਵਾਨ ਜੀ ਨੇ ਆਖਿਆ ਵੀ ਲੱਕੜਹਾਰੇ ਦੀ ਪਤਨੀ ਨੂੰ, ਭਾਈ ਤੂੰ ਕੁਝ ਮੰਗ। ਤੇ ਉਹਨੇ ਕਿਹਾ ਵੀ ਚਿਰਾਂ ਦੀ ਗਰੀਬੀ ਸੀ, ਮੇਰੀ ਸੁੰਦਰਤਾ ਖਤਮ ਹੋ ਗਈ ਹੈ, ਕਿਰਪਾ ਕਰੋ ਮੇਰਾ ਸਰੀਰ ਐ ਜਵਾਨੀ ਵਾਲਾ ਬਣਾ ਦਿਓ, ਸੋਹਣਾ ਬਣਾ ਦਿਓ। ਉਹਦੀ ਬੇਨਤੀ ਮੰਨ ਕੇ ਸਾਹਿਬ ਜੀ ਨੇ ਤਥਾਸਤੂ ਕਿਹਾ ਵਾ ਤੇ ਉਹਦਾ ਸਰੀਰ ਸੁੰਦਰ ਹੋ ਗਿਆ। ਹੁਣ ਭੋਲੇਨਾਥ ਜੀ ਵਰ ਦੇ ਸਕਦੇ ਆ, ਕਲਾ ਵਰਤਾ ਦਿੱਤੀ ਆਪਣੀ। ਉਸ ਸਮੇਂ ਸਰੀਰ ਜਦੋਂ ਸੁੰਦਰ ਕੁਆਰੀ ਕੰਨਿਆ ਵਰਗਾ ਹੋ ਗਿਆ, ਐਨੇ ਨੂੰ ਰਾਜਾ ਆ ਗਿਆ ਉੱਥੇ ਸ਼ਿਕਾਰ ਖੇਡਦਾ ਖੇਡਦਾ। ਉਹਨੇ ਆਖਿਆ ਵੀ ਜੰਗਲ ਵਿੱਚ ਐਨੀ ਸੁੰਦਰ ਇਸਤਰੀ, ਮਨ ਲੁਭਾਇਮਾਨ ਹੋ ਗਿਆ। ਅੰਨ੍ਹਾ ਹੋਇਆ ਵਾਸ਼ਨਾ ਦੇ ਵਿੱਚ ਉਹਨੂੰ ਰਾਣੀ ਬਣਾਉਣ ਲਈ ਉਹਨੂੰ ਜਬਰੀ ਚੁੱਕ ਕੇ ਘੋੜੇ ਦੀ ਪਿੱਠ ਤੇ ਬਿਠਾ ਲਿਆ ਤੇ ਮਹਿਲਾਂ ਨੂੰ ਚਾਲੇ ਪਾ ਦਿੱਤੇ। ਇਹ ਵੇਖ ਕੇ ਉਹਦਾ ਪਤੀ ਬੜਾ ਹੀ ਗੁੱਸੇ ਚੋਂ ਆਇਆ, ਪਰ ਰਾਜੇ ਅੱਗੇ ਉਹਦਾ ਜ਼ੋਰ ਹੀ ਨਹੀਂ ਚੱਲਿਆ। ਐਨੇ ਸਮੇਂ ਨੂੰ ਭਗਵਾਨ ਸ਼ਿਵ ਜੀ ਨੇ ਲੱਕੜਹਾਰੇ ਨੂੰ ਦਰਸ਼ਨ ਦਿੱਤੇ ਤੇ ਕਿਹਾ ਵੀ ਤੂੰ ਵਰ ਮੰਗ। ਭਾਈ ਕਹਿੰਦਾ ਮੈਂ ਬਹੁਤ ਦੁਖੀ ਆ, ਮੇਰੀ ਘਰਵਾਲੀ ਨੂੰ ਚੁੱਕ ਕੇ ਲੈ ਗਿਆ ਰਾਜਾ, ਤੁਸੀਂ ਐਉਂ ਕਰੋ ਕਿ ਮੇਰੀ ਇਸਤਰੀ ਨੂੰ ਸੂਰੀ ਬਣਾ ਦਿਓ, ਜਾਨਵਰ ਬਣਾ ਦਿਓ, ਕਿਉਂਕਿ ਉਹ ਰਾਜੇ ਦੀ ਪਤਨੀ ਨਾ ਬਣ ਸਕੀ। ਬਸ ਸਾਹਿਬ ਜੀ ਨੇ ਤਥਾਸਤੂ ਕਿਹਾ ਤੇ ਫਿਰ ਘੋੜੇ ਤੇ ਬੈਠੀ ਬੈਠੀ ਉਹਦੀ ਪਤਨੀ ਸੂਰੀ ਬਣ ਗਈ ਤੇ ਆਵਾਜ਼ਾਂ ਕੱਢਣ ਲੱਗ ਪਈ ਏ ਉਹ ਸੂਰ ਵਾਲੀਆਂ। ਇਹਨੂੰ ਦੇਖ ਕੇ ਰਾਜਾ ਘਾਬਰ ਗਿਆ ਏ, ਕਹਿੰਦਾ ਇਹ ਤਾਂ ਕੋਈ ਬਲਾ ਲਾਵਾਂ ਲੱਗਦੀ ਏ ਜਿਹਨੂੰ ਮੈਂ ਜੰਗਲ ਚੋਂ ਲੈ ਆਇਆ। ਸੋਚਦਿਆਂ ਰਾਜੇ ਨੇ ਉਹਨੂੰ ਘੋੜੇ ਤੋਂ ਹੇਠਾਂ ਸੁੱਟਿਆ ਤੇ ਆਪ ਉੱਥੋਂ ਚਲਾ ਗਿਆ। ਸੂਰੀ ਬਣੀ ਹੋਈ ਔਰਤ ਆਪਦੇ ਪੁੱਤਰ ਕੋਲ ਆਈ ਏ। ਉਹਨੇ ਦੇਖਿਆ ਵੀ ਮੇਰੀ ਮਾਂ ਦੀ ਕੀ ਹਾਲਤ ਹੋ ਗਈ ਏ। ਪੁੱਤਰ ਰੋਣ ਲੱਗ ਪਿਆ, ਸੋਚੀ ਜਾਂਦਾ। ਤਾਂ ਸ਼ਿਵ ਜੀ ਨੇ ਫਿਰ ਪ੍ਰਗਟ ਹੋ ਕੇ ਵਰ ਮੰਗਣ ਲਈ ਉਹਨੂੰ ਕਿਹਾ ਏ। ਫਿਰ ਉਹਨੇ ਕਿਹਾ ਕਿ ਆਪ ਜੀ ਕਿਰਪਾ ਕਰੋ, ਮੇਰੀ ਮਾਂ ਨੂੰ ਮੇਰਾ ਪਹਿਲਾ ਸਰੂਪ ਹੀ ਦੇ ਦਿਓ, ਜਿੱਦਾਂ ਦੀ ਉਹ ਪਹਿਲਾਂ ਹੁੰਦੀ ਸੀ ਨਾ। ਭਗਵਾਨ ਜੀ ਨੇ ਤਥਾਸਤੂ ਕਿਹਾ ਤੇ ਇਸਤਰੀ ਜਿਉਂ ਦੀ ਤਿਉਂ ਹੋ ਗਈ, ਪਹਿਲਾਂ ਵਾਲੇ ਰੂਪ ਚੋਂ ਆ ਗਈ। ਇੱਥੇ ਦੇਖੋ ਸਾਧ ਸੰਗਤ ਜੀ, ਸ਼ਿਵ ਜੀ ਤੋਂ ਤਿੰਨਾਂ ਨੇ ਵਰ ਵੀ ਲਏ ਪਰ ਪ੍ਰਾਪਤ ਵੀ ਕੁਝ ਨਾ ਹੋਇਆ। ਹੁਣ ਬਾਣੀ ਵਿੱਚ ਫਰਮਾਨ ਵੀ ਆ, ਇਹ ਵੀ ਗੱਲ ਆ ਕਿ ਜਿਸ ਚੀਜ਼ ਵਾਸਤੇ ਕਈ ਵਾਰੀ ਬੰਦਾ ਰੱਬ ਨੂੰ ਧਿਆਉਂਦਾ, ਉਹ ਵੀ ਪੂਰਬਲੇ ਕਰਮਾਂ ਅਨੁਸਾਰ ਹੀ ਪ੍ਰਾਪਤ ਹੁੰਦੀ ਹੈ। ਨਿਜ ਕਰ ਮਨ ਜੇ ਤਨ ਨਾਹੀ, ਕੋਟ ਜਤਨ ਤੇ ਪਾਵਤ ਨਾਹੀ। ਕਰੋੜਾਂ ਯਤਨ ਬੰਦਾ ਕਰ ਲੇ, ਚੀਜ਼ ਹੱਥ ਵਿੱਚ ਨਹੀਂ ਆਉਂਦੀ।
ਕਹਿੰਦੇ ਨੇ ਕਿ ਗੁਰਮੁਖ ਪਿਆਰਿਓ, ਬਿਨਾਂ ਕਰਮਾਂ ਤੋਂ ਧਨ ਹੱਥ ਚੋਂ ਨਹੀਂ ਆਉਂਦਾ। ਮਹਾਰਾਜ ਜੀ ਕਹਿੰਦੇ ਕਿ ਧਨ ਦੀ ਖਾਤਰ ਬੰਦਾ ਰੱਬ ਨੂੰ ਯਾਦ ਕਰਦਾ, ਧਨ ਦੀ ਖਾਤਰ ਬੰਦਾ ਬਹੁਤ ਕੁਝ ਕਰਦਾ, ਨੌਕਰੀ ਕਰਦਾ, ਕੋਈ ਚੋਰ ਬਣ ਜਾਂਦੀ ਆ, ਪਰ ਬਿਨ ਸਾਚੇ ਨਹੀਂ ਦਰਗਹਿ ਮਾਨ। ਸਤਨਾਮ ਦੇ ਬਾਝੋਂ ਭਾਈ ਮਰਦਾਨਾ ਜੀ ਬੰਦੇ ਨੂੰ ਰੱਬ ਦੇ ਦਰਬਾਰ ਵਿੱਚ ਇੱਜ਼ਤ ਨਹੀਂ ਮਿਲਦੀ। ਜਿਹੜਾ ਵੀ ਕੋਈ ਇਨਸਾਨ ਵਾਹਿਗੁਰੂ ਦੇ ਅੰਮ੍ਰਿਤ ਨੂੰ ਪਾਨ ਕਰਦਾ ਏ, ਉਹ ਅੰਤ ਨੂੰ ਮੁਕਤ ਹੋ ਜਾਂਦਾ ਏ। ਇਸ ਕਰਕੇ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨਾ ਛੱਡ ਕੇ ਪਰਮਾਤਮਾ ਤੇ ਡੋਰੀ ਰੱਖਣੀ ਚਾਹੀਦੀ ਆ। ਤੇ ਇੱਥੇ ਬਿਨਾਂ ਕਰਮਾਂ ਤੋਂ ਬੰਦੇ ਨੂੰ ਕੁਝ ਨਹੀਂ ਮਿਲਦਾ। ਜੋ ਮਿਲ ਗਿਆ ਉਸ ਚੋਂ ਸਬਰ ਕਰੋ, ਜੋ ਨਹੀਂ ਮਿਲਿਆ ਤਾਂ ਵੀ ਸ਼ੁਕਰ ਕਰੋ ਪਰਮਾਤਮਾ ਦਾ ਕਿ ਮੈਂ ਜੋ ਨਹੀਂ ਮਿਲਿਆ ਉਹ ਮੇਰੇ ਕਰਮਾਂ ਅਨੁਸਾਰ ਠੀਕ ਆ। ਪਰਮਾਤਮਾ ਜਾਣਦਾ ਕਿਹਨੂੰ ਕੀ ਦੇਣਾ ਕੀ ਨਹੀਂ ਦੇਣਾ। ਜੇ ਮੰਗਣਾ ਹੀ ਆ ਤੇ ਇਹ ਮੰਗੋ ਕਿ ਸੋ ਮੈਂ ਵਿਸਰ ਨਾ ਜਾਏ, ਜਿਹੜਾ ਪਰਮਾਤਮਾ ਹੈ ਉਹ ਮੈਨੂੰ ਕਦੇ ਨਾ ਵਿਸਰੇ। ਜਿਹੜਾ ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀਆਂ ਦਾ ਦਾਤਾ ਇੱਕ ਅਕਾਲ ਪੁਰਖ, ਉਹਦੀ ਯਾਦ ਮਨ ਵਿੱਚ ਵਸੇ, ਉਹ ਕਦੇ ਭੁੱਲੇ ਨਾ। ਮੰਗਣਾ ਤੇ ਇਹੋ ਮੰਗ ਇਹੀ ਆ ਜਿਹੜੀ ਮੰਗ ਤੈਨੂੰ ਦੇਵਤਾ ਬਣਾ ਦੇਵੇਗੀ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.